ਚਾਰ ਛੱਡੇ ਹੋਏ ਆ ਮੇਰੇ ਬੰਦੇ, ਉਹਨਾਂ ਨੂੰ ਥੋੜਾ ਘਣਾ ਚੀਜ਼ ਦੇ ਦੂੰ। ਦੇਖਦੀ ਆ, ਨਾ ਪੈਸੇ ਹੋਣਗੇ ਇਹਨਾਂ ਦੇ, ਸਿਉਣਾ ਤਾਂ ਕਿਧਰੇ ਗਿਆ ਹੀ ਨਹੀਂ। ਬੁੜੀ ਤੋਂ ਸਾਰਾ ਭੇਤ ਲੈ ਲਿਆ ਸੀ ਮੈਂ, ਵਧੀਆ ਸੀ ਬੁੜੀ। ਚੱਲ ਹੁਣ ਬਾਅਦੋਂ ਨਾ ਪੁੱਛ। ਚੱਲ ਇਹ ਕੀ ਆਖਣੀ ਆ, ਸਰਬੇ ਵਾਲੀ ਨੂੰ ਚਾਹ ਪਾਣੀ ਪਿਆਇਆ। ਔਰ ਉਹ ਪਿੱਛੇ ਵੀ ਸਾਰਿਆਂ ਨੇ ਗੇਟ ਡਾ ਰੱਖੇ ਨੇ। ਜਿਵੇਂ ਮੈਨੂੰ ਤਾਂ ਐ ਸੀਗਾ ਵੀ ਮੈਂ ਆਹ ਘਰ ਸੁੰਨਾ ਜਿਹਾ ਕੱਲਾ ਜਿਹਾ ਘਰ ਹੈ। ਹੁਣ ਤਾਂ ਕਣਕ ਕੁਣਕ ਬੀਜਣ ਗਏ ਹੋਣਗੇ ਬੰਦੇ, ਤਾਂ ਬੁੜੀਆਂ ਹੀ ਹੋਣਗੀਆਂ। ਵੇਖਦੀਆਂ ਸਰਬਿਆਂ ਦਾ ਬਹਾਨਾ ਲਾ ਕੇ, ਨਾਲੇ ਉਹ ਜਿਹੜੇ ਚਾਰ ਛੱਡੇ ਹੋਏ ਆ ਮੇਰੇ ਬੰਦੇ, ਉਹਨਾਂ ਨੂੰ ਥੋੜਾ ਘਣਾ ਚੀਜ਼ ਦੇ ਦੂੰ। ਦੇਖਦੀ ਆ, ਨਾ ਪੈਸੇ ਹੋਣਗੇ ਇਹਨਾਂ ਦੇ, ਸਿਉਣਾ ਤਾਂ ਕਿਧਰੇ ਗਿਆ ਹੀ ਨਹੀਂ। ਨਾਲੇ ਬਥੇਰੀ ਇਮਾਨਦਾਰੀ ਨਾਲ ਜਿਉਂ ਕੇ ਦੇਖ ਲਿਆ, ਕੁਛ ਨਹੀਂ ਖੱਟਿਆ ਇਮਾਨਦਾਰੀ ਨੇ। ਹੁਣ ਤਾਂ ਫਿਰ ਦੋ ਨੰਬਰ ਦਾ ਹੀ ਪੈਸਾ ਹੋਵੇ, ਕੁਛ ਨਾ ਕੁਛ ਬਣ ਵੀ ਜਾਊ, ਚੜ੍ਹਾਈ ਵੀ ਹੋ ਜੂ। ਐਂ ਕਰੂੰ, ਉਹਨਾਂ ਨੂੰ ਫੋਨ ਬੁਲਾ ਕਰਕੇ ਬੁਲਾ ਕੇ ਫੜਨਾ ਤਾਂ ਜਿਹੜਾ ਕੁਛ ਹੋਊਗਾ ਮੈਂ ਹੀ ਐ। ਉਹਨਾਂ ਨੂੰ ਦੇਖ ਕੇ ਥੋੜਾ ਥੋੜਾ ਚੰਗੀ ਕੋਠੀ, ਚੰਗੀ ਚੈਨ ਚੂਨ ਪਾਈ, ਚੰਗੇ ਕਾਂਟੇ ਪਾਏ ਹੋਏ, ਫੇਰ ਲੱਜਤੀ ਆਊ ਜਾਣ ਦੀ।
ਲੈ ਨਹੀਂ ਪਤਾ ਨਹੀਂ ਇਹਨਾਂ ਦੇ ਕੀ ਪੈਰ ਤੇ ਭੌਰੀ ਐ, ਦਿੰਦੇ ਆ ਗੇੜਾ ਮੰਡੀ, ਨਹੀਂ ਦਿੰਦੇ ਆ ਗੇੜਾ ਮੰਡੀ। ਕੋਈ ਚੱਜ ਦਾ ਕੰਮ ਨਹੀਂ ਕਰਦੇ। ਆ ਪਾ ਕੇ ਚੈਨ ਜੀ ਤੁਰੀ ਫਿਰਦੀ ਆ, ਗਲ ਵੱਢ ਕੇ ਲੈ ਜੂ ਕੋਈ। ਹਾਏ ਹਾਏ,
ਉਹ ਕੀ ਹੋ ਗਿਆ ਮਾਂ, ਤੇ ਤੂੰ ਟੇਕੇ ਨਹੀਂ ਬੈਠਾ ਜਾਂਦਾ? ਸਾਰਾ ਦਿਨ ਬੋੜ ਬੋੜ ਕਰੀ ਜਾਂਦੀ ਰਹਿੰਦੀ ਆ ਤੂੰ।
ਨੀ ਮਾਂ, ਨੀ ਮਾਂ ਟੇਕ ਕੇ ਕਿਵੇਂ ਬੈਠੇ? ਤੂੰ ਇੱਧਰ ਆ, ਮੇਰੇ ਨਾਲ ਗੱਲ ਕਰ ਤੂੰ, ਮੈਂ ਤੈਨੂੰ ਦੱਸਦੀ ਆ।
ਹਾਂ, ਤੂੰ ਹੀ ਦੱਸ ਦੇ ਪਹਿਲਾਂ ਆਪਦੀ ਰਾਮ ਕਹਾਣੀ, ਬਾਕੀ ਕੰਮ ਤਾਂ ਮੈਂ ਬਾਅਦ ਚੋਂ ਕਰ ਲੂੰਗੀ।
ਨੀ ਜਿਹੜਾ ਕੰਮ ਜ਼ਰੂਰੀ ਹੈ ਪਹਿਲਾਂ ਉਹ ਤਾਂ ਕਰ ਲਗੇ। ਨੀ ਆ ਸਿਉਣੇ ਦੀਆਂ ਚੈਨਾਂ ਪਾਈ ਫਿਰਦੀਆਂ, ਸਿਉਣਾ ਤਾਂ ਹੁਣ ਵਿਆਹ ਤਾਂ ਕਿੱਦਣ ਦਾ ਹੋ ਗਿਆ, ਹੁਣ ਇਹ ਘਰੇ ਰੱਖ ਕੇ ਦੱਸ ਕੀ ਕਰਨਾ, ਸਾਂਭਿਆ ਨਹੀਂ ਜਾਂਦਾ ਪਰਾਂ।
ਕਿਉਂ ਨਹੀਂ ਜਰਦੀ ਮਾਂ ਤੂੰ ਮੇਰੇ ਸੋਨਾ ਪਾਇਆ ਹੈ? ਲੋਕ ਕੀ ਕਹਿਣਗੇ? ਅਗਲਾ ਕਹਿੰਦਾ ਬੰਦਾ ਬਾਹਰ ਆ ਹੈ, ਚੈਨੀ ਵਗੈਰਾ ਤਾਂ ਚੱਲ ਪਾਉਣੀ ਚਾਹੀਦੀ ਆ, ਹੋਰ ਮੈਂ ਕੀ ਪਾਉਣੀ ਆ? ਸਾਂਭ ਕੋਈ ਮੈਂ ਨਹੀਂ ਪਾਉਂਦੀ, ਬਾਲੀਆਂ ਤੂੰ ਨਹੀਂ ਮੈਨੂੰ ਕੋਈ ਪਾਉਣ ਦਿੰਦੀ। ਤੈਨੂੰ ਤਾਂ ਐ ਹੁੰਦਾ ਬਸ ਵੀ ਕੋਈ ਲੈਣ ਆ ਜਾਵੇ ਸਾਰਾ ਦਿਨ। ਤੂੰ ਤਾਂ ਮੇਰੇ ਤੋਂ ਹੀ ਲੱਗੀ ਜਾਂਦੀ ਆ।
ਨੀ ਲੈਣ ਦਾ ਕਿਹੜਾ ਪਤਾ ਹੈ, ਨਸ਼ੇ ਪੱਤੇ ਵਾਲੇ ਬਥੇਰੇ ਫਿਰਦੇ ਆ, ਆ ਤੇਰਾ ਗਲ ਜਾ ਵੱਢ ਕੇ ਲੈ ਜਾਣਗੇ ਕਿਤੇ।
ਤੂੰ ਤਾਂ ਬੜਾ ਕੇ ਰਾਜੀ ਆ, ਤੈਨੂੰ ਤਾਂ ਐ ਵੀ ਕਿਹੜੇ ਵੇਲੇ ਇਹਦਾ ਗਲ ਵੱਢਿਆ ਜਾਵੇ ਹੈ। ਜਦੋਂ ਘਰ ਦੇ ਆਏ ਲੱਗ ਜਾਣ ਫਿਰ ਤਾਂ ਲੋਕਾਂ ਨੇ ਤਾਂ ਵੱਢਣਾ ਹੀ ਵੱਢਣਾ।
ਨੀ ਮੇਰੀ ਗੱਲ ਸੁ- ਸੁਣ, ਸ਼ੁਕਰ ਹੈ ਤੇਰੇ ਕੋਲੇ ਸਿਉਣਾ ਹੈਗਾ, ਲੋਕਾਂ ਨੂੰ ਤਾਂ ਨਹੀਂ ਦੱਸੀਦਾ ਹੁੰਦਾ ਵੀ ਇਹਦੇ ਕੋਲੇ ਹੈਗਾ, ਉਹਨੂੰ ਸਾਂਭਿਆ। ਹੁਣ ਜੇ ਲੈ ਕੇ ਆਈ ਆ, ਉਹਨੂੰ ਸਾਂਭਣ ਦਾ ਵੀ ਟਾਈਮ ਹੈ। ਤੂੰ ਤਾਂ ਤੈਨੂੰ ਤਾਂ ਆਇਆ ਵੀ ਬੁੜੀ ਉਹੀ ਭੌਂਕੀ ਜਾਂਦੀ ਆ, ਬੁੜੀ ਐਵੇਂ ਨਹੀਂ ਭੌਂਕਦੀ ਆ, ਬੁੜੀ ਦੇ ਚਿੱਟੇ ਐਵੇਂ ਨਹੀਂ ਆਏ, ਉਮਰ ਨਾਲ ਆਏ ਆ।
ਫਿਰ ਹੁਣ ਕੀ ਕਰਾਂ ਮੈਂ? ਫਿਰ ਕੀ ਹੋ ਗਿਆ, ਸਾਂਭ ਦੂੰਗੀ, ਕਿਤੇ ਭੱਜੇ ਨਹੀਂ ਚੱਲਿਆ ਹੈਗਾ ਸੋਨਾ, ਉਹ ਅੰਦਰ ਅਲਮਾਰੀ ਦੇ ਵਿੱਚ ਹੀ ਰੱਖਿਆ ਹੋਇਆ।
ਨੀ ਕੰਧਾਂ ਦੇ ਵੀ ਕੰਨ ਹੁੰਦੇ ਐ, ਜਿੱਦਣ ਕੋਈ ਨਾ ਆਹ ਵੇਖ ਲਾ ਹੁਣ ਚੋਰੀਆਂ ਬਚੱਕੇ ਹੋਣ ਲੱਗ ਗਏ, ਕੋਈ ਲੁੱਟ ਕੇ ਲੈ ਜੂ।
ਤੂੰ ਤਾਂ ਉਹੀ ਲੱਗ ਜਾਨੀ। ਮੈਨੂੰ ਤਾਂ ਇੰਨਾ ਟਾਈਮ ਹੋ ਗਿਆ ਆਈ ਨੂੰ, ਅੱਜ ਤੱਕ ਤਾਂ ਮੈਂ ਕਦੇ ਸੁਣੀ ਨਹੀਂ ਵੀ ਆਪਣੇ ਕੋਈ ਚੋਰੀ ਹੋ ਗਈ ਹੈ। ਖੇਤਾਂ 'ਚ ਘਰ ਹੈਗਾ, ਸਭ ਲੋਕ ਡਰਦੇ ਆ ਬਾਪੂ ਦੇ ਨਾਂ ਤੋਂ, ਪਤਾ ਹੀ ਆ ਮੈਨੂੰ। ਤੂੰ ਰਹਿਣ ਦਿਆ ਕਰ।
ਬਾਪੂ ਦੇ ਨਾਂ ਤੋਂ ਤਾਂ ਡਰਦੇ ਆ ਵੀਰਾ, ਆਪ ਵੀ ਬਚਤ ਰੱਖਣੀ ਚਾਹੀਦੀ ਆ, ਇਕੱਲੇ ਬਾਪੂ ਦੇ ਡਰਾਵੇ ਤੋਂ ਨਾ ਐ ਚੱਲੇ।
ਕਿਸੇ ਨੂੰ ਕੀ ਪਤਾ ਮਾਂ ਵੀ ਆਪਣੇ ਕੋਲੇ ਸੋਨਾ ਹੈਗਾ ਆ। ਹੁਣ ਤੂੰ ਜ਼ਰੂਰ ਪਤਾ ਲਵਾ ਦੇਂਗੀ, ਜਿਹੜਾ ਸਾਰਾ ਦਿਨ ਇਹੀ ਇੱਕੋ ਹੀ ਕੰਮ ਲਾ ਰੱਖਿਆ, ਕੁੜੀਏ ਸੋਨਾ ਲਾ ਦੇ, ਕੋਈ ਕੰਨ ਪੱਟ ਕੇ ਲੈ ਜੂ। ਤੂੰ ਭਲਾ ਸੁਣਾ ਦੇ ਲੋਕਾਂ ਨੂੰ, ਮੈਂ ਤਾਂ ਨਹੀਂ ਕਿਸੇ ਨੂੰ ਪਤਾ ਲੱਗਦਾ।
ਨਹੀਂ ਪਤਾ ਨਹੀਂ ਕੀ ਤੇਰੀ ਬੁੱਧੀ ਭ੍ਰਿਸ਼ਟ ਹੋਈ ਆ, ਤੂੰ ਤਾਂ ਭਾਈ ਆਖੇ ਨਹੀਂ ਲੱਗਣਾ। ਤੈਨੂੰ ਤਾਂ ਐ ਆ ਵੀ ਬੁੜੀ ਮੰਜੇ ਤੇ ਚੜ ਕੇ ਬੈਠ ਜਾਂਦੀ ਆ, ਸਾਰਾ ਦਿਨ ਹੁਕਮ ਹੀ ਲਾਈ ਜਾਂਦੀ ਆ। ਇਹ ਹੁਕਮ ਨਹੀਂ ਲਾਉਂਦੀ, ਮੈਂ ਤੇਰੇ ਭਲੇ ਦੀ ਗੱਲ ਕਰਦੀ ਆ। ਮੈਨੂੰ ਤਾਂ ਕੀ ਆ ਭਾਈ, ਸੋਡੀ ਚੀਜ਼ ਆ, ਸੋਡੇ ਕੋਲੇ ਰਹਿਣੀ ਆ, ਮਾਂ ਨੇ ਕਿਹੜਾ ਹਿੱਕ ਤੇ ਧਰ ਕੇ ਲੈ ਕੇ ਜਾਣੀ ਆ।
ਫਿਰ ਚੁੱਪ ਕਰ ਜਾ, ਜੇ ਨਹੀਂ ਹਿੱਕ ਤੇ ਧਰ ਕੇ ਲੈ ਕੇ ਜਾਣੀ, ਚੁੱਪ ਕਰ ਜਾ, ਮੈਨੂੰ ਪਾ ਲੈਣ ਦੇ, ਮੈਨੂੰ ਸ਼ੌਂਕ ਪੂਰੇ ਕਰ ਲੈਣ ਦੇ। ਮੇਰਾ ਬੰਦਾ ਤਾਂ ਬਾਹਰ ਆ, ਬਾਜ਼ਾਰ 'ਚ ਮੈਂ ਨਹੀਂ ਜਾ ਸਕਦੀ, ਕਦੇ ਕਿਤੇ ਕੱਲੀ ਮੈਂ ਨਹੀਂ ਜਾ ਸਕਦੀ। ਤੁਸੀਂ ਤਾਂ ਸਾਰਾ ਦਿਨ ਮੈਨੂੰ ਟੋਕ ਟਕਈ ਕਰੀ ਜਾਂਦੇ, ਤੁਸੀਂ ਤਾਂ ਮੈਨੂੰ ਹੀ ਨਹੀਂ ਜਾਣ ਦਿੰਦੇ ਹੈਗੇ।
ਨਹੀਂ ਸ਼ੌਂਕ ਇੱਕ ਅੱਧੀ ਚੀਜ਼ ਪਾ ਕੇ ਵੀ ਪੂਰੇ ਕੀਤੇ ਜਾ ਸਕਦੇ ਆ।
ਤੇ ਕੀ ਪਾਇਆ ਆ? ਚੈਨੀ ਪਾਈ ਆ ਕੱਲੀ ਮੈਂ, ਹੋਰ ਕੀ ਪਾ ਲਿਆ ਮੈਂ?
ਨਾਲੇ ਵੀਰ ਮੇਰੀ ਗੱਲ ਸੁਣ, ਜੇ ਚੀਜ਼ ਹੈਗੀ ਹੈ ਤਾਂ ਪਾ ਲੈਣੀ ਐ, ਫਿਰ ਐਵੇਂ ਸਰੀਕਣੀਆਂ ਕੰਨੀ ਝਾਕੀ ਚੱਲੇਗੀ। ਮੈਂ ਤੈਨੂੰ ਐਂ ਕਹਿੰਨੀ ਆ ਵੀ ਸਾਂਭ ਕੇ ਰੱਖ ਲੈ ਵੀਰ, ਇਹੋ ਜਿਹੀ ਚੀਜ਼।
ਮਾਂ ਸਾਂਭ ਲੈਨੀ ਆ, ਐਂ ਕਰ, ਮੇਰੇ ਤੋਂ ਨਹੀਂ ਜਾਇਆ ਜਾਂਦਾ, ਠੀਕ ਆ? ਤੇ ਤੂੰ ਬਾਈ ਫਿਰਦਾ ਅੰਦਰ ਹੈ, ਉਹਨੂੰ ਕਹਿ ਦੇ, ਉਹ ਸਾਂਭਿਆ ਆਊਗਾ, ਠੀਕ ਆ? ਖੁਸ਼ ਹੋਣ ਤਾਂ, ਪਰ ਮੇਰੇ ਰੋਜ਼ ਦਿਮਾਗ ਨਾ ਖਰਾਬ ਕਰਿਆ ਕਰ ਸਵੇਰੇ ਸਵੇਰੇ, ਪਤਾ ਨਹੀਂ ਕਦੋਂ ਕਿਹੋ ਜਿਹਾ ਮੂਡ ਹੁੰਦਾ, ਕਦੋਂ ਕਿਹੋ ਜਿਹਾ ਮੂਡ।
ਨਹੀਂ ਨਹੀਂ ਆਪਦੇ ਹੱਥ ਨਾਲ ਆਪ ਹੀ ਸਾਂਭਿਆ, ਫਿਰ ਸਾਡੇ ਤੇ ਕਿਹੜਾ ਯਕੀਨ ਕਰਨਾ।
ਕਿਉਂ, ਉਹ ਕੀ ਖਾ ਜੂਗਾ? ਪਤਾ ਹੀ ਆ ਵੀਰ ਜੀ ਨੂੰ, ਮੈਂ ਨਾ ਜਦੋਂ ਕਢਾ ਕੇ ਲੈ ਕੇ ਆਇਆ ਸੀ ਵੀ ਬੈਂਕ 'ਚ ਧਰ ਕੇ ਆਉਣਾ, ਬੈਂਕ 'ਚ ਧਰਿਆ ਵੇ, H D F C bank 'ਚ ਧਰਨਾ, ਧਰਿਆ ਵੇ ਲੋਕਰ, ਪਤਾ ਹੀ ਆ, ਚਾਬੀ ਮੈਂ ਫੜਾ ਦਿੰਨੀ ਆ।
ਨਹੀਂ ਤੇਰੇ ਨਾਲ ਗੱਲਾਂ 'ਚ ਤਾਂ ਭੈਣੇ ਜਿੱਤਿਆ ਨਹੀਂ ਜਾਂਦਾ। ਚੰਗਾ ਚਾਹ ਦੀ ਘੁੱਟ ਬਣਾ ਦੇ, ਨਹੀਂ ਮੇਰਾ ਤਾਂ ਨਾ ਸਿਰ ਠਾਤਾ। ਨਹੀਂ ਤੈਨੂੰ ਜੇ ਕੋਈ ਚੱਜ ਦੀ ਗੱਲ ਕਹਿਨੀ ਆ, ਉਹ ਵੀ ਨਹੀਂ ਤੇਰੇ ਖਾਨੇ 'ਚ ਪੈਂਦੀ।
ਆ ਸਾਰਾ ਦਿਨ ਮਾਂ ਚਾਹ ਹੀ ਪੀ ਜਾਂਦੀ ਆ, ਫੇਰ ਕਹਿ ਦਿੰਦੀ ਆ ਮੇਰਾ ਤੇਜ਼ਾਬ ਬਣ ਗਿਆ ਹੈ। ਮੈਂ ਕਿਹਾ ਮੈਨੂੰ ਤੇਜ਼ਾਬ ਦਾ ਕੈਪਸੂਲ ਲਿਆ ਦੋ। ਤੇਰੇ ਤੋਂ ਤਾਂ, ਸਾਡੇ ਤੋਂ ਤਾਂ ਬਸ ਡਾਕਟਰੀ ਲੋਟ ਆਉਂਦੇ ਆ। ਕਦੇ ਸਾਗ ਖਾ ਲੈਂਦੀ ਆ, ਫੇਰ ਮੇਰੇ ਤੇਜ਼ਾਬ ਬਣ ਜਾਂਦਾ। ਤੇਰਾ ਤਾਂ ਬਸ ਕੁਛ ਨਹੀਂ ਪਤਾ ਲੱਗਦਾ।
ਨਹੀਂ ਮਾਂ ਦੇ ਛਿੱਕਲਾ ਚੜਾ ਦੋ, ਮਾਂ ਨੂੰ ਨਾ ਖਾਣ ਪੀਣ ਕੁਛ ਹੀ ਨਾ ਦਿਓ, ਸਮਾਂ ਦੀ ਛਿੱਕਲਾ ਚੜਾਏ ਤੋਂ ਚੁੱਪ ਕਰ ਜੂਗੀ, ਨਾ ਬੋਲੂਗੀ ਸੋਨੂੰ।
ਆ ਚੱਲ ਚੰਗਾ, ਮੈਂ ਬਣਾ ਦਿੰਦੀ ਆ ਘੁੱਟ ਚਾਹ ਦੀ, ਪਰ ਬੋਲਿਆ ਨਾ ਕਰ।
ਚੰਗਾ ਮਿੱਠਾ ਘੱਟ ਪਾਈ, ਮੁੱਠਾ ਭਰ ਕੇ ਠੋਕਦੀ ਆ ਮਿੱਠੇ ਦਾ।
ਕਿਉਂ? ਤੇਰੇ ਇੱਕ ਤਾਂ ਚਾਹ ਨਹੀਂ ਪਸੰਦ ਆਉਂਦੀ, ਪਾ ਦੂੰਗੀ ਘੱਟ।
ਨਹੀਂ ਜੇ ਇਹਨਾਂ ਨੂੰ ਕੋਈ ਚੱਜ ਦੀ ਗੱਲ ਕਹਿਣੀ ਆ, ਉਹ ਨਹੀਂ ਇਹਨਾਂ ਦੇ ਖਾਨੇ 'ਚ ਵੜਦੀ। ਨਹੀਂ ਅੱਜ ਤਾਂ ਨਾ ਰੋਟੀ ਲੱਗੀ ਪਰਸੀਨੀ ਵੀ ਨਹੀਂ ਆਈ, ਅੱਗੇ ਤਾਂ ਨਾ ਦੋ ਘੰਟੇ ਆ ਜਾਂਦੀ, ਟਾਈਮ ਪਾਸ ਜਾ ਹੋ ਜਾਂਦਾ।
ਜ਼ਿੰਦਗੀ 'ਚ ਵੀ ਹਾਂ ਮੈਂ ਵੀ ਜੱਗ ਤੇ ਆਈ ਹਾਂ। ਆ ਨਾਲੇ ਮੇਰਾ ਕਿਹੜਾ ਕਿਸੇ ਨੇ ਚਿਹਰਾ ਪੜ੍ਹਨਾ ਹੈ ਵੀ ਵਿੱਚੋਂ ਕੀ ਹੈ, ਸ਼ਰੀਫ ਜੀ ਬਣ ਕੇ ਜਾਵਾਂ ਇਹਨਾਂ ਦੇ। ਹੈ ਲੱਗਦਾ ਹੈ। ਉਹ ਬੁੜੀ ਬੈਠੀ ਹੈ ਜਿਹੜੀ, ਠੀਕ ਜੀ ਲੱਗਦੀ ਹੈ ਮੈਨੂੰ ਲੱਗਦਾ, ਬੋਲ ਮਾਰਦੀ ਆ।
ਉਹ ਕਿਹੜੀ ਕੁੜੀ ਤੁਰੀ ਆਉਂਦੀ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੌਣ ਭਾਈ? ਮੈਂ ਤਾਂ ਤੈਨੂੰ ਪਛਾਣਿਆ ਨਹੀਂ।
ਅਸੀਂ ਤਾਂ ਜੀ ਸਰਬਾ ਕਰਦੇ ਹਾਂ।
ਸਰਬੇ ਕਾ ਘਰ ਤਾਂ ਹੈ ਨਹੀਂ ਭਾਈ ਇਹ।
ਨਹੀਂ ਜੀ ਨਹੀਂ, ਸਰਬਾ ਕਰਨ ਆਏ ਹਾਂ ਜੀ ਪਿੰਡ 'ਚ।
ਹਾਂ, ਅੱਛਾ, ਉਹ ਲਿਖਤ ਪੜਤ ਜੀ।
ਹੂੰ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਠੀਕ ਹੈ।
ਹੋਰ
ਨਾ ਭਾਈ ਕੱਲੀ ਐ ਫਿਰ, ਹੋਰ ਕੋਈ ਤੇਰੇ ਨਾਲ ਹੈ ਨਹੀਂ?
ਹੈਗੀ ਹੈ ਜੀ ਟੀਮ ਮੇਰੇ ਨਾਲ, ਉਹ ਪਿੰਡ 'ਚ ਫਿਰ ਅਲੱਗ-ਅਲੱਗ ਗਲੀ 'ਚ ਜਾਂਦੀ ਹੈ।
ਅੱਛਾ ਅੱਛਾ, ਠੀਕ।
ਕਿਵੇਂ ਮਾਤਾ ਘਾਬਰੇ ਜਿਹੇ ਵਾਲੇ ਬੈਠੇ ਨੇ।
ਨੀ ਕਾਹਦੀ ਭਾਈ, ਅੱਜ ਕੱਲ੍ਹ ਦੀਆਂ ਨੂੰਹਾਂ ਨੇ ਨਾ ਤਾਂ ਕਿਸੇ ਦੇ ਭਾਈ ਉਹ ਆਖੇ ਲੱਗਣ, ਨਾ ਗੱਲ ਸੁਣਨ।
ਸਹੀ ਗੱਲ ਹੈ ਮਾਤਾ।
ਇੱਥੋਂ ਮਾਨਸਾ ਤੋਂ ਹੀ ਆਉਂਦੇ ਹੋ?
ਹਾਂ ਜੀ ਹਾਂ, ਮਾਨਸਾ ਤੋਂ, ਲੋਕਲ ਮਾਨਸਾ ਦੀ ਹੈ,
ਅੱਛਾ ਅੱਛਾ, ਠੀਕ।
ਚੰਦ ਚਹਿਲ ਵਾਲੀ ਗਲੀ 'ਚ।
ਅੱਛਾ ਠੀਕ ਹੈ, ਫਿਰ ਤਾਂ ਨਸੀਬੋ ਕਾ ਘਰ ਉਧਰ ਹੀ ਹੋਊ, ਮੇਰੀ ਮਾਸੀ ਕਾ।
ਆਪਣੇ ਜਗਦੀਪ ਕਾ ਜੀ?
ਹਾਂ ਹਾਂ।
ਹਾਂਜੀ, ਉਹ ਤਾਂ ਸਾਡੇ ਤਾਈ ਜੀ ਲੱਗਦੇ ਨੇ।
ਅੱਛਾ ਅੱਛਾ ਅੱਛਾ।
ਆ ਲੈ ਮਾਂ ਚਾਹ। ਸਤਿ ਸ੍ਰੀ ਅਕਾਲ।
ਅੱਛਾ, ਚੱਲ ਚਾਹ ਤਾਂ ਲਿਆਂਦੀ, ਚੱਲ ਕੋਈ ਨਾ।
ਮਾਂ ਇਹ ਕੌਣ ਨੇ?
ਨਾ ਸਰਬਾ ਕਰਨਾ ਹੈ।
ਇਹ ਤਾਂ ਨਾ ਮਾਨਸਾ ਮਾਨਸਾ ਤੋਂ
ਅੱਛਾ
ਹੂੰ।
ਤੇਰੀ ਉਹ ਪਿਓ ਦੀ ਮਾਸੀ ਨੀ
ਜਗਦੀਪ ਕੇ ਜੀ।
ਅੱਛਾ।
ਜਗਦੀਪ ਕੇ, ਉਹਨਾਂ ਦੇ ਗਵਾਂਢੀ ਐ।
ਹਾਂਜੀ।
ਮਾਂ ਤੂੰ ਵੀ ਨਾ ਐਵੇਂ ਉਂਗਲੀਆਂ ਸੰਗਲੀਆਂ ਕੱਢਦੀ ਰਹਿਨੀ ਆ, ਐਵੇਂ ਹਰੇਕ ਨੂੰ ਤੈਨੂੰ ਪਤਾ ਘਰੇ ਬਾੜ ਲੈਨੀ ਆ। ਅੱਜ ਕੱਲ ਦੇਖ ਲੈ ਕਿਹੋ ਜਿਹਾ ਟਾਈਮ ਆ, ਹੁਣ ਤਾਂ ਤੂੰ ਮੈਨੂੰ ਮੱਤਾਂ ਦਿੰਦੀ ਸੀ, ਹੁਣ ਆਪ ਰਿਸ਼ਤੇਦਾਰੀਆਂ ਕੱਢਣ ਬਹਿ ਗਈ।
ਪਤਾ ਹੈ ਦੀਦੀ ਜੀ, ਅਸੀਂ ਨਾ ਸਰਬਾ ਕਰਨ ਆ ਰਹੇ ਹਾਂ, ਸਾਰੇ ਪਿੰਡ 'ਚ ਹੀ ਆਏ।
ਹਾਂ ਉਹ ਤਾਂ ਗੱਲ ਠੀਕ ਆ, ਤੁਸੀਂ ਸਰਬਾ ਕਰੋ ਤੇ ਆਪਦਾ ਜਾਓ ਬਾਈ, ਸਾਡੇ ਕੋਲ ਇੰਨਾ ਕਿੱਥੇ ਟਾਈਮ ਆਗਾ।
ਕੋਈ ਨਹੀਂ ਨਹੀਂ ਕੋਈ ਨਹੀਂ।
ਚੱਲ ਕੋਈ ਨਾ ਪੁੱਤ, ਇਹ ਕਿਹੜਾ ਆਪਣਾ ਕੁਛ ਲੈ ਜੂਗੀ ਵਿਚਾਰੀ। ਇਹ ਤਾਂ ਹੁਣ ਗਵਰਨਮੈਂਟ ਨੇ ਜਿਵੇਂ ਇਹਨਾਂ ਨੂੰ ਡਿਊਟੀ ਲਾਤੀ, ਉਹ ਕੰਮ ਕਰਨ ਆਈ ਐ।
ਹਾਂਜੀ।
ਇਹ ਕਿਹੜਾ ਹੁਣ ਆਪਣੇ ਨਾਲ ਕੋਈ ਰਿਸ਼ਤੇਦਾਰੀ ਕੱਢਣ ਆਈ ਐ।
ਉਹ ਤਾਂ ਗੱਲ ਠੀਕ ਆ ਮਾਂ, ਅੱਜ ਕੱਲ ਤੈਨੂੰ ਨਹੀਂ ਪਤਾ ਬਹੁਤ ਟਾਈਮ ਮਾੜਾ, ਠੀਕ ਆ ਨਾ? ਤੂੰ ਆਪ ਹੀ ਤਾਂ ਕਹਿਨੀ ਹੁੰਨੀ ਆ ਹਰੇਕ ਨੂੰ ਬਿਠਾ ਕੇ ਨਾ ਬੈਠਿਆ ਕਰ, ਹਰੇਕ ਤੇ ਵਿਸ਼ਵਾਸ ਨਾ ਕਰਿਆ ਕਰ, ਉਹ ਗੱਲਾਂ ਮਾਰਨ ਲੱਗ ਜਾਨੀ ਆ ਤੂੰ ਤਾਂ।
ਲੈ
ਦੀਦੀ ਪਤਾ ਕੀ ਹੈ, ਆਪਾਂ ਤਾਂ ਉਹ ਬੰਦੇ ਨਹੀਂ ਹੈਗੇ, ਬੰਦੇ ਦਾ ਪਤਾ ਲੱਗ ਜਾਂਦਾ ਹੈ।
ਲੈ ਕੁੜੇ ਵੀਰਪਾਲ, ਤੂੰ ਗੱਲਾਂ ਕਰਦੀ ਐ ਕੁੜੇ ਜਗਦੀਪ ਦਾ, ਫਿਰ ਇਹਨੂੰ ਵਿਚਾਰੀ ਨੂੰ ਨਾਂ ਦਾ ਕਿਵੇਂ ਪਤਾ ਜੇ ਇਹਨਾਂ ਦੇ ਗਵਾਂਢੀ ਐ ਤਾਂ ਜਗ।
ਹਾਂਜੀ ਹਾਂਜੀ। ਨਾ ਨਹੀਂ, ਸਾਡੇ ਤਾਈ ਜੀ ਹੈ ਜੀ ਉਹ,
ਆ ਮੈਨੂੰ ਤਾਂ ਲੱਗਦਾ ਮੰਮੀ ਦੇ ਮਾਸੀ ਦੀ ਕੁੜੀ ਹੋਊਗੀ। ਚੱਲ ਚੰਗਾ,
ਸਕਿਆਂ ਚ ਹੀ ਹੈ ਜੀ ਅਸੀਂ ਉਹਨਾਂ ਦੇ।
ਚੱਲ ਚੰਗਾ, ਹੁਣ ਐਵੇਂ ਬਾਹਲਾ ਭੇਤ ਜਾਣਾ ਦੇਈ ਜਾਈ।
ਚੱਲ ਚੰਗਾ, ਘੁੱਟ ਕੇ ਚਾਹ ਭੈਣ ਵਾਸਤੇ ਵੀ ਲਿਆ ਦੀ ਚੰਗਾ।
ਲਿਆ ਦਿੰਨੀ ਆ।
ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ, ਬਸ ਰਹਿਣ ਦਿਓ।
ਬਸ ਪੁੱਤ, ਚੁੱਪ 'ਚ ਹੀ ਫਾਇਦਾ ਹੈ। ਊਂ ਤਾਂ ਚੱਲ ਕੰਮ ਧੰਦਾ ਤਾਂ ਸਾਰਾ ਹੀ ਕਰਦੀ ਐ, ਪਰ ਕਿਤੇ ਕਿਤੇ ਨਾ ਲੜ ਪੈਂਦੀ ਐ, ਗੱਲਾਂ ਫਿੱਟ ਜਿਹੀਆਂ ਨਹੀਂ ਲਿਆਉਂਦੀ।
ਨਹੀਂ ਜੀ, ਪਤਾ ਕੀ ਗੱਲ ਹੈ, ਬੋਲੀ ਤੋਂ ਪਤਾ ਲੱਗਦਾ ਇਹ ਰੁੱਖੇ ਜਿਹੇ ਵਾਲੇ ਸੁਭਾਅ ਦੇ ਨੇ।
ਹੂੰ। ਰੁੱਖੇ ਤਾਂ ਪੁੱਤ ਹੁਣ ਮੈਂ ਕੁਛ ਮੈਂ ਵੀ ਇਹੋ ਜਿਹੀ ਆ, ਇਹਨਾਂ ਦੀਆਂ ਚੀਜ਼ਾਂ ਮੈਂ ਕੀ ਲੈਣਾ ਪੁੱਤ।
ਕੀ ਹੋ ਗਿਆ ਆਂਟੀ ਜੀ, ਕਾਹਦੇ ਪਿੱਛੇ?
ਇਹ ਕਾਹਦੇ ਪਿੱਛੇ ਕੀ ਪੁੱਤ, ਆ ਤੈਨੂੰ ਪਤਾ ਨਾ ਆਹ ਗੱਲ ਜੇ ਚ ਚੈਨ ਜੀ ਪਾਈ ਫਿਰਦੀ ਐ।
ਹਾਂਜੀ ਹਾਂਜੀ।
ਵਿਆਹ ਜਾ ਕੇ ਆਏ ਸੀ ਪੁੱਤ, ਹੁਣ ਤੈਨੂੰ ਪਤਾ ਸਿਆਉਣਾ ਕੌਣ ਰੱਖਦਾ ਘਰੇ।
ਸਿਉਣਾ ਬੀਬੀ, ਸਿਉਣਾ ਅੱਜ ਕੱਲ੍ਹ ਕੌਣ ਰੱਖਦਾ ਘਰੇ?
ਤੇ ਬਾਕੀ ਸਿਰੇ ਸਿਉਣਾ ਤਾਂ ਹੁਣ ਕੱਲਾ ਕੱਲਾ ਤੁਹਾਡਾ ਘਰ ਹੈ, ਜਮ੍ਹਾਂ ਕਰਾਉਣਾ ਚਾਹੀਦਾ ਤੁਹਾਨੂੰ।
ਉਹੀ ਗੱਲ ਤਾਂ ਮੈਂ ਕਹੀ ਆ ਪੁੱਤ, ਮੰਨਦੀ ਕਿੱਥੋਂ ਐ, ਆਹ ਗੱਲ ਦੇ ਰੌਲੇ ਆ। ਹੋਰ ਬੀਬੀ ਕਿਹੜੀ ਗੱਲੋਂ ਉਦਾਸ ਬੈਠੀ ਐ?
ਹਾਂ, ਬੁੜੀ ਜੀ ਨੇ ਬੜਾ ਠਿੱਠ ਕੀਤਾ ਹੋਇਆ। ਲੈ ਹਾਂ, ਤੈਨੂੰ ਚਾਹ ਪਿਆਵਾਂ ਤੇ ਗਾਹਾਂ ਉਹਨਾਂ ਨੂੰ ਪਿਆਵਾਂ। ਆਖੇ ਲੈ ਬਣਾ ਕੇ ਲਿਆ ਦੇ ਘੁੱਟ ਇਹਨੂੰ ਚਾਹ, ਇਹ ਆਪਣੀ ਰਿਸ਼ਤੇਦਾਰੀ ਚੋਂ ਆਈ ਆ। ਆਹੋ, ਭਲਾ ਤਾਂ ਬੁੜੀ ਜੀ ਦਾ ਤਾਂ ਨਾ ਇੱਕ ਨਾ ਇੱਕ ਦਿਨ ਮੈਨੂੰ ਲੱਗਦਾ ਫਾਹਾ ਵੱਢਣਾ ਪਊਗਾ। ਇਹ ਨਹੀਂ ਲੋਟ ਆਉਂਦੀ, ਇਹ ਸਾਰਾ ਦਿਨ ਰਿਸ਼ਤੇਦਾਰੀਆਂ ਕੱਢ ਕੇ ਬੈਠਦੀ ਆ। ਆਖੇ ਲੈ ਇਹ ਤਾਂ ਰਿਸ਼ਤੇਦਾਰੀ ਚੋਂ ਆ, ਫਲਾਨੇ ਚੋਂ ਆ, ਧੌਂਕੇ ਚੋਂ। ਜਿੱਦਣ ਮਰਵਾਇਆ ਨਾ, ਹਾਂ ਬੁੜੀ ਮਰਵਾਊਗੀ। ਇਹ ਹਰੇਕ ਨੂੰ ਭੇਤ ਦੇਣ ਲੱਗ ਜਾਂਦੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈ ਕੀ ਲੋੜ ਆ ਉਹਨੂੰ ਮੂੰਹ ਲਾਉਣ ਦੀ। ਲੈ ਹਜੇ ਵੀ ਦੇਖ ਲਾ, ਬੁੜਬੁੜ ਕਰੀ ਜਾਂਦੀ ਆ, ਕਾਹਨੂੰ ਹਟਦੀ ਆ। ਹਾਂ, ਕੋਈ ਗੱਲ ਨਹੀਂ, ਇਹਨਾਂ ਨੂੰ ਮੈਨੂੰ ਲੱਗਦਾ ਦੱਸਣਾ ਪਊਗਾ ਵੀ ਆਪਦੀ ਮਾਂ ਨੂੰ ਸਮਝਾ ਲਾ। ਹੈ ਹਰੇਕ ਨੂੰ ਭੇਤ ਦੇਣ ਲੱਗ ਜਾਂਦੀ ਆ ਘਰ ਦੇ। ਅੱਜ ਕੱਲ੍ਹ ਤੈਨੂੰ ਪਤਾ ਹੀ ਆ, ਟਾਈਮ ਮਾੜੇ ਚੱਲਦੇ ਆ, ਕੀ ਪਤਾ ਕਿਸੇ ਦਾ ਕੱਲਾ ਕਹਿਰਾ ਘਰ ਆ ਖੇਤਾਂ 'ਚ, ਕੱਲ੍ਹ ਨੂੰ ਕੋਈ ਚੋਰੀ ਫਸੋਰੀ ਹੋ ਜੇ। ਪਰ ਇਹ ਕਾਹਨੂੰ ਇਹਦੇ ਦਿਮਾਗ 'ਚ ਕਾਹਨੂੰ ਵੜਦੀ ਆ। ਹਮ ਬੁੜੀ ਹੋ ਗਈ ਪਰ ਹਜੇ ਇਹਨੂੰ
ਚੱਲ ਕੋਈ ਨਾ, ਛੱਡ ਪਰਾਂ ਪੁੱਤ, ਤੂੰ ਤਾਂ ਜਿਹੜਾ ਹੁਣ ਕੰਮ ਕਰਨਾ ਹੀ ਐ ਉਹ ਕਰ ਆਪਦਾ। ਭੁੱਖੀ ਤਿਹਾਈ ਤੜਕੇ ਦੀ ਤੁਰੀ ਹੋਏਗੀ ਹੈਂ। ਤੇ ਮੈਂ ਤੈਨੂੰ ਐਂ ਕਹਿੰਦੀ ਸੀ ਪੁੱਤ, ਤੇ ਤੂੰ ਨਾ ਰੋਟੀ ਪਾਣੀ ਖਾ ਕੇ ਜਾਈਂ।
ਕੋਈ ਨਹੀਂ ਬੀਬੀ, ਰੋਟੀ ਨਹੀਂ ਖਾਂਦੇ, ਰੋਟੀ ਅਸੀਂ ਪਿਛਲੇ ਘਰੇ ਖਾਏ ਆਏ ਸੀਗੇ। ਕੋਈ
ਚੱਲ ਕੋਈ ਨਾ, ਤੂੰ ਅੰਦਰ ਆ ਜਾ, ਤੇਰੇ ਨਾਲ ਨਾ ਮੈਂ ਹੋਰ ਗੱਲਾਂ ਕਰਨੀਆਂ।
ਅੱਛਾ
ਕੁੜਿਆ ਚਾਹ ਤਾਂ ਠੰਡੀ ਹੋ ਗਈ, ਚੱਲ ਹੋਰ ਬਣਾਊਗੀ ਉਹ, ਅੰਦਰ ਆ ਜਾ।
ਚਲੋ
ਨਾਲੇ ਮੈਂ ਤੈਨੂੰ ਨਾ ਜਗਦੀਪ ਦੀਆਂ ਛੋਟੇ ਹੁੰਦੇ ਦੀਆਂ ਫੋਟੋਆਂ ਵਿਖਾਊਂ, ਇਹੋ ਜਿਹਾ ਹੁੰਦਾ ਸੀ।
ਠੀਕ ਹੈ, ਠੀਕ ਹੈ।
ਹਾਏ ਚੱਲ ਪੁੱਤ।
ਅਕਲ ਨਾ ਆਈ। ਫੇਰ ਕਹਿ ਦਿੰਦੇ ਆ ਨੂੰਹਾਂ ਮਾੜੀਆਂ ਨੇ, ਨੂੰਹਾਂ ਤਾਂ ਆਪੇ ਮਾੜੀਆਂ ਨੇ, ਕੌਣ ਸਮਝਾਵੇ ਇਹਨੂੰ। ਚੱਲ ਕੋਈ ਨਾ, ਲੈ ਆ ਲਈ ਆਉਂਦੀ ਆ ਉਹਨੂੰ ਤਾਂ ਅੰਦਰ। ਹਾਏ ਨੀ ਮੈਂ ਮਰ ਜਾ, ਹੁਣ ਇਹਨੂੰ ਮੈਂ ਕੀ ਕਹਾਂ। ਚੱਲ ਦੇਖਦੀ ਹਾਂ।
ਲੈ ਪੁੱਤ ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦੀ ਸੀ।
ਹਾਂਜੀ।
ਅੱਜ ਜਦੋਂ ਤੂੰ ਜਾਏਂਗੀ ਨਾ ਤੇ ਜਗਦੀਪ ਨੂੰ ਐਂ ਕਹਿ ਦੀ ਵੀ ਤੇਰੀ ਮਾਸੀ ਨਾ ਤੈਨੂੰ ਬਾਹਲਾ ਹੀ ਯਾਦ ਕਰਦੀ ਹੈ।
ਕੋਈ ਨਹੀਂ ਜੀ, ਕਹਿ ਦੂੰਗੀ।
ਹਾਂ, ਤੇ ਨਾਲੇ ਪੁੱਤ ਨਾ ਮੈਨੂੰ ਉਹਦਾ ਨਵਾਂ ਨੰਬਰ ਲੈ ਕੇ ਦੇ, ਮੈਂ ਤੈਨੂੰ ਨਾ ਮੇਰੀ ਨੂੰਹ ਤੋਂ ਲਿਖਵਾ ਦੂੰ ਨੰਬਰ ਸਾਡਾ। ਤੇ ਜਗਦੀਪ ਨੂੰ ਕਹਿ ਦੀ ਵੀ ਤੇਰੀ ਮਾਸੀ ਨੂੰ ਇਹ ਤੋਂ ਫੋਨ ਕਰ ਲੈ, ਫਿਰ ਸਾਡੇ ਕੋਲੇ ਉਹਦਾ ਨੰਬਰ ਆ ਜਾਊਗਾ।
ਠੀਕ ਹੈ ਜੀ, ਠੀਕ। ਹਾਂਜੀ, ਠੀਕ ਹੈ ਜੀ, ਠੀਕ ਹੈ। ਉਹਨਾਂ ਨੇ ਨਵਾਂ ਨੰਬਰ ਲੈ ਲਿਆ ਹੋਊਗਾ।
ਹਾਂ ਪੁੱਤ, ਨੰਬਰ ਫਿਰ ਤੈਨੂੰ ਪਤਾ ਹੀ ਆ ਬਦਲਦੇ ਹੀ ਰਹਿੰਦੇ ਆ।
ਹੂੰ,
ਆਏਂ ਆ ਹੁਣ ਅੱਗੇ ਵਾਲੀ ਗੱਲ ਥੋੜ੍ਹੀ ਆ, ਉਹ ਜਿਹੜਾ ਘਰੇ ਟੈਲੀਫੋਨ ਲੱਗਿਆ ਹੁੰਦਾ ਸੀ ਉਹਦਾ ਤਾਂ ਉਹੀ ਨੰਬਰ ਰਹਿੰਦਾ ਆ। ਹੁਣ ਕੰਪਨੀਆਂ ਚੱਲੀ ਜਾਂਦੀਆਂ ਪੁੱਤ, ਉਹਦਾ ਕਰਕੇ ਬਦਲੀ ਜਾਂਦੇ ਆ।
ਸਹੀ ਗੱਲ ਹੈ। ਆਹ ਬੀਬੀ ਜੀ, ਤੁਹਾਨੂੰ ਠੰਡ ਜੀ ਨਹੀਂ ਲੱਗਦੀ ਹੈਗੀ?
ਪੁੱਤ ਮੇਰੇ ਤਾਂ ਵੇਖ ਮੋਟਾ ਸ਼ਾਲ ਲਿਆ, ਜੇ ਹੁਣ ਬਾਹਰ ਬਹਿਨੀ ਆ ਧੁੱਪੇ ਬਾਹਰ ਗਰਮੀ ਲੱਗਦੀ ਹੈ, ਤੇਰੇ ਪੁੱਤ ਆਹ ਕੱਪੜੇ ਠੰਡੇ ਜਿਹੇ ਪਾਏ ਆ ਨਾ।
ਹਾਂਜੀ, ਤਾਂ ਕਰਕੇ ਹੀ ਲੱਗਦਾ ਅੰਦਰ ਬੈਠਿਆਂ ਨੂੰ।
ਉਹ ਮੈਂ ਤੈਨੂੰ ਐਂ ਕਹਿੰਦੀ ਸੀ ਪੁੱਤ, ਜਦੋਂ ਤੂੰ ਤੜਕੇ ਆਉਣੀ ਹੁੰਦੀ ਆ ਨਾ ਡਿਊਟੀ ਤੇ, ਐਂ ਤਾਂ ਅੱਡੋ ਅੱਡ ਪਿੰਡਾਂ 'ਚ ਜਾਂਦੇ ਹੋਵੋਗੇ।
ਹਾਂਜੀ। ਹਾਂਜੀ ਹਾਂਜੀ, ਅੱਡੋ ਅੱਡੀ ਜਾਂਦੇ ਹੁੰਦੇ ਹਾਂ। ਫਿਰ ਇੱਕ ਪਿੰਡ ਤੁਹਾਨੂੰ ਪਤਾ ਇੱਕੇ ਦਿਨ ਨਿਕਲਦਾ ਨਹੀਂ ਜੀ, ਤਿੰਨ ਚਾਰ ਦਿਨ ਲੱਗ ਜਾਂਦੇ ਨੇ।
ਹਾਂ, ਫਿਰ ਕੱਪੜੇ ਪੁੱਤ ਕੋਟ ਕੂਟ ਤੜਕੇ ਤੋਂ ਹੀ ਪਾ ਲਿਆ ਕਰ, ਨਾਲ ਕੋਈ ਥੈਲਾ ਥੁੱਲਾ।
ਹੁੰਦਾ ਜੀ ਉਹ ਟੀਮ ਨਾ ਇੱਕ ਥਾਂ ਕਿਸੇ ਦੇ ਘਰੇ, ਅਸੀਂ ਅੱਡੇ ਤੇ ਹੀ ਘਰ ਹੈਗਾ, ਉੱਥੇ ਲਾਇਆ ਹੁੰਦੇ ਹੁੰਦੇ ਹਾਂ।
ਅੱਛਾ ਅੱਛਾ,
ਫਿਰ ਤੁਹਾਨੂੰ ਪਤਾ ਪਿੰਡ 'ਚ ਕਿੱਥੇ ਨਾਲ ਚੱਕੀ ਤੁਰੇ ਫਿਰਾਂਗੇ।
ਠੀਕ ਹੈ,
ਉੱਥੋਂ ਸ਼ਾਮ ਨੂੰ ਜਦੋਂ ਬੱਸ ਚੜ੍ਹਦੇ ਹਾਂ ਅਸੀਂ ਉੱਥੋਂ ਪਾ ਲੈਂਦੇ ਹੁੰਦੇ।
ਠੀਕ। ਕੁੜੇ ਪੁੱਤ ਵੀਰਪਾਲ, ਪੁੱਤ ਚਾਹ ਲਿਆ ਦੇ, ਭੈਣ ਨੇ ਜਾਣਾ ਹੋਊ।
ਤੇ ਬੀਬੀ ਮੈਂ
ਹਾਂਜੀ, ਆ ਗਈ ਆ ਗਈ ਮੰਮੀ, ਆ ਲਓ ਪੀ ਲਓ ਚਾਹ।
ਹਾਏ ਬਾਹਲੀ ਹੈ ਜੀ ਚਾਹ।
ਉਹ ਕੋਈ ਗੱਲ ਨਹੀਂ ਦੀਦੀ, ਪੀ ਲਓ, ਥੋੜੀ ਹੋਈ ਆ।
ਨਾ ਜੀ ਨਾ ਨਾ ਨਾ, ਬਾਹਲੀ ਹੈ ਜੀ ਚਾਹ।
ਪੁੱਤ ਮੈਨੂੰ ਵੀ ਨਾ ਕੱਢ, ਐਂ ਕਰ ਪੁੱਤ ਇੱਕ ਭਾਂਡਾ ਹੋਰ ਲਿਆ।
ਕੋਈ
ਮੰਮੀ ਮੇਰੀ ਗੱਲ ਸੁਣੋ, ਮੈਂ ਤਾਂ ਚਾਹ ਪੀਣੀ ਨਹੀਂ ਹੈਗੀ, ਤੁਹਾਡੇ ਸਾਹਮਣੇ ਹੁਣ ਤਾਂ ਪੀ ਕੇ ਹਟੀ ਸੀ, ਥੋੜਾ ਟਾਈਮ ਹੋਇਆਗਾ।
ਪੁੱਤ ਫਿਰ ਮੇਰੀ ਗੱਲ ਸੁਣ ਲਾ, ਹੁਣ ਫਿਰ ਮੈਂ ਤਾਂ ਆਪ ਹੁਣ ਉਹ ਚਾਹ ਠਾਰਨ ਦੀ ਵਜ੍ਹਾ ਕਰਕੇ ਮੈਨੂੰ ਪੀਣੀ ਪਊਗੀ।
ਪੀ ਲਓ ਦੀਦੀ ਥੋੜ੍ਹੀ ਜਿਹੀ
ਤੂੰ ਲਿਆ ਪੁੱਤ ਭਾਂਡਾ ਜਾ।
ਪੀ ਲਓ ਕੋਈ ਨੀ।
ਚੱਲ ਜੇ ਤੁਸੀਂ ਜ਼ਿਆਦਾ ਕਹਿੰਦੇ ਹੋ ਤਾਂ ਮੈਂ ਲੈ ਆਉਂਦੀ ਹਾਂ ਭਾਂਡਾ, ਪੀ ਲੈਂਦੀ ਹਾਂ ਘੁੱਟ।
ਲਿਆ।
ਬੀਬੀ ਫਿਰ ਕੈਮਰੇ ਕੂਮਰੇ ਨਹੀਂ ਲਾਏ ਤੁਸੀਂ? ਖੇਤ 'ਚ ਇਕੱਲਾ ਘਰ ਹੈ।
ਪੁੱਤ ਕੈਮਰੇ ਤਾਂ ਲਾਏ ਆ, ਤੇ ਕੈਮਰੇ ਨਾ ਉੱਥੋਂ ਲਾਹਿਆ ਪੁੱਤ ਕੈਮਰਾ, ਤੇ ਉਹ ਖਰਾਬ ਹੋਇਆ ਪਿਆ, ਚੱਲਦੇ ਨਹੀਂ।
ਦੱਸੋ, ਐਨਕ ਤੁਸੀਂ ਹਰ ਵਕਤ ਲਾ ਕੇ ਰੱਖਦੇ ਹੋ ਜੀ?
ਨਹੀਂ ਪੁੱਤ ਮੈਨੂੰ ਨਾ ਦੀਂਦਾ ਨਹੀਂ, ਆ ਵੇਖ ਮੈਨੂੰ ਤੇਰਾ ਮੂੰਹ ਵੀ ਨਹੀਂ ਦੀਂਦਾ।
ਅੱਛਾ ਜੀ।
ਹਾਂ, ਹਾਏ ਹਾਏ, ਉਹ ਅੱਜ ਪੁੱਤ ਨਾ ਜਵਾਕ ਗਏ ਐ
ਅੱਛਾ ਜੀ,
ਤੇ ਹਾਏ ਹਾਏ, ਆਏ
ਫਿਰ ਕੈਮਰੇ 'ਚ ਲਵਾ ਲਓ ਨਾ ਬੀਬੀ ਜੀ ਤੁਸੀਂ।
ਬਸ ਪੁੱਤ ਚਲਵਾਵਾਂਗੇ। ਆ ਹੁਣ ਤੇਰਾ ਮੂੰਹ ਦਿਸਣ ਲੱਗਿਆ।
ਅੱਛਾ ਜੀ।
ਲੈ ਪੁੱਤ ਆ ਪਾ ਲਾ ਚਾਹ। ਲੈ ਇੰਨੀ ਕੁ ਤਾਂ ਤੈਨੂੰ ਕੀ ਕਹਿੰਦੀ ਐ ਚਾਹ। ਲੈ ਪੁੱਤ ਤੂੰ ਵੀ ਪੀ ਲੈ।
ਨਾ ਜੀ ਬਸ ਕੋਈ ਨੀ, ਮੈਂ ਕੱਢੀ ਹੈ ਜੀ ਚਾਹ।
ਲੈ ਪੁੱਤ ਪੀ ਲੈ ਚਾਹ।
ਉਹ ਤਾਂ ਗੱਲ ਠੀਕ ਆ, ਮੈਂ ਕਹਿੰਦੀ ਸੀ ਮਾਂ ਸਬਜ਼ੀ ਸੁਬਜੀ ਹੱਥ ਨੇ ਕੀ ਬਣਾਉਣੀ ਆ ਹੁਣ?
ਪੁੱਤ ਮੈਂ ਤੈਨੂੰ ਐਂ ਕਹਿੰਦੀ ਸੀ, ਅੱਜ ਤਾਂ ਨਾ ਗੋਭੀ ਜੀ ਬਣਾ ਲਾ ਸੁੱਕੀ ਜੀ। ਹਾਂ, ਰੋਜ਼ ਰੋਜ਼ ਨਾ ਦਾਲਾਂ ਖਾ ਖਾ ਕੇ ਨਾ ਚਿੱਤ ਅੱਕਿਆ ਪਿਆ। ਆਪਣੇ ਦੋ ਤਿੰਨ ਫੁੱਲ ਲੱਗੇ ਪਏ ਆ, ਇੱਕ ਫੁੱਲ ਬਣਾ ਲਾ।
ਉਹ ਮੇਰਾ ਤਾਂ ਗੋਭੀ ਖਾਣ ਨੂੰ ਜੀ ਨਹੀਂ ਕਰਦਾ, ਮੈਂ ਤਾਂ ਐਂ ਕਹਿੰਦੀ ਆ ਵੀ ਗਾਜਰਾਂ ਮੰਗਵਾ ਲੈਂਦੇ ਵੱਡੇ ਵੀਰ ਜੀ ਤੋਂ, ਉਹ ਬਣਾ ਲਾਂਗੇ। ਨਾਲੇ ਵੀਰ ਜੀ ਨੂੰ ਤੁਹਾਨੂੰ ਪਤਾ ਹੀ ਹੈ ਭੇਜਣਾ ਸੀਗਾ ਉਹਨੂੰ ਬਾਹਰ, ਤੇ ਉਹ ਆਪਣਾ ਜਿਹੜਾ ਕੰਮ ਜਿਹਾ ਕਰਨ ਵਾਲਾ ਸੀ ਉਹ ਕਰਿਆ ਆਊਗਾ।
ਹੂੰ ਆਹੋ, ਨਾਲੇ ਤਾਂ ਉਹ ਕੈਮਰੇ ਕਹਿੰਦਾ ਸੀ ਅੱਜ ਆਥਣ ਨੂੰ ਲਾ ਜਾਣਗੇ, ਲੋਟ ਕਰ ਜਾਣਗੇ।
ਠੀਕ ਆ।
ਘਰੇ ਹੀ ਨੇ ਵੀਰ ਜੀ ਕਿ ਬਾਹਰ ਗਏ ਹੋਏ?
ਨਹੀਂ ਪੁੱਤ ਮੰਡੀ ਗਏ ਹੋਏ ਆ।
ਅੱਛਾ, ਮੰਡੀ ਠੀਕ।
ਆ ਵੀਰਪਾਲ ਬਾਹਲੀ ਚਾਹ ਤੇਜ਼ ਜੀ ਬਣਾ ਲਈ ਤੂੰ।
ਉਹੀ ਲੱਗਦਾ ਮਾਂ ਤੁਹਾਨੂੰ, ਕਦੇ ਤੁਸੀਂ ਕਹਿੰਦੇ ਨੇ ਬੱਤੀ ਘੱਟ ਆ, ਕਦੇ ਵੱਧ ਆ।
ਨਹੀਂ
ਨਹੀਂ ਸਹੀ ਹੈ ਜੀ ਚਾਹ ਤਾਂ ਤੁਹਾਨੂੰ ਹੀ ਬੀਬੀ ਲੱਗਿਆ।
ਨਹੀਂ ਪੁੱਤ, ਵਾਸੀਆਂ ਜਿਹੀਆਂ ਹੋਣ ਲੱਗ ਗਈਆਂ। ਹਾਏ।
ਉਹੀ ਬਸ ਮਾਂ, ਤੇਰੀ ਦਵਾਈ ਦਾ ਟਾਈਮ ਹੋ ਗਿਆ ਹੋਊ, ਤੈਨੂੰ ਤਾਂ ਲੱਗਦਾ। ਮੁੜ ਕੇ ਇਹ ਨਾ ਹੋਵੇ ਕਿਤੇ ਤੇਰਾ ਬਲੱਡ ਜਾ ਘਟ ਗਿਆ ਹੋਵੇ। ਦਵਾਈ ਲਿਆ ਕੇ ਦਵਾਂ ਤੇਰੀ?
ਨਹੀਂ ਪੁੱਤ, ਨੀਂਦ ਜੀ ਆਉਣ ਲੱਗ ਗਈ ਮੈਨੂੰ ਤਾਂ।
ਹਾਂ ਮਾਂ, ਮੈਨੂੰ ਮੈਨੂੰ ਵੀ ਆਏ ਜੇ ਹੋ ਹੋਈ ਜਾਂਦਾ ਮਾਂ।
ਹਾਂ ਪੁੱਤ।
ਹਨੇਰਾ ਹਨੇਰਾ ਜਿਹਾ ਮੇਰੀਆਂ ਵੀ ਅੱਖਾਂ ਮੂਹਰੇ ਆਈ ਜਾਂਦਾ। ਕੀ ਹੋ ਗਿਆ ਮੈਨੂੰ?
ਹੈਲੋ, ਹਾਂ ਸਨੀ, ਜਿਹੜੇ ਕੱਚੇ ਰਾਹ ਤੇ ਮੈਨੂੰ ਰੱਖ ਕੇ ਛੱਡ ਕੇ ਗਿਆ ਸੀ ਨਾ, ਉੱਥੇ ਆ ਜਾ, ਪੀਲੀ ਜੀ ਕੋਠੀ ਹੈ, ਬਣ ਗਿਆ ਕੰਮ, ਆ ਜਾ, ਮਿੰਟ ਮਾਰ। ਹੋ ਗਿਆ ਕੰਮ, ਛੇ ਛੇ ਆ ਜੇ।
ਸਾਰੇ ਘਰ ਚ ਭਾਲ ਲਿਆ ਮੈਂ ਤੈਨੂੰ, ਇੱਥੇ ਬੈਠੇ ਤੂੰ ਤਾਂ।
ਆ ਜਾ ਆ, ਮਿੰਟ ਮਾਰ, ਇੰਨਾ ਟਾਈਮ ਨਹੀਂ।
ਓਏ ਸੋਹਣੇ ਵੀ ਆ।
ਆਹੋ, ਆ ਜਾ, ਨਵਾਰੀ ਚ ਪਿਆ ਸਿਉਣਾ ਇਹਨਾਂ ਦੇ।
ਕੁੰਡੀ ਜੀ ਨਹੀਂ ਕਿੱਥੋਂ ਖੁੱਲੀ ਹੋਈ ਏ?
ਆ ਜਾ, ਆ ਜਾ, ਨਵਾਰੀ ਚ ਪਿਆ। ਹਾਂ ਆ ਖੁੱਲ ਗਿਆ, ਇੱਥੋਂ ਖੋਲ ਲਾ, ਖੋਲ ਲਾ, ਖੋਲ ਲਾ। ਚਲ ਆ ਜਾ, ਮਿੰਟ ਮਾਰ, ਆ ਜਾ, ਆ ਜਾ, ਨਾ ਨਮਾਰੀ ਚ ਆ ਜਾ। ਸਾਰੇ ਤੋਲੇ ਇਹਨਾਂ ਦੇ ਉੱਥੇ ਨਮਾਰੀ ਚ ਪਏ ਆ।
ਚੱਲ ਚੱਲ ਚੱਲ।
ਸਨੀ, ਤੂੰ ਮੈਨੂੰ
ਓਏ ਆ ਜਾ, ਆ ਜਾ।
ਨਾ ਕਰਤਾ ਨਾ ਕੰਮ, ਕਿੱਦਾਂ ਦਾ ਕਹੀ ਜਾਂਦਾ ਸੀ ਤੂੰ ਇੱਥੋਂ ਨਹੀਂ ਕੁਛ ਪੂਰਾ ਪੈਣਾ।
ਓਏ ਅੱਜ ਤਾਂ ਨਾ ਨਜ਼ਾਰਾ ਆ ਗਿਆ।
ਅੱਜ ਤਾਂ ਕਿੱਟ ਭਰ ਲਈ, ਸਿਉਣਾ ਵੀ ਬਹੁਤ। ਚੱਲ, ਕੈਮਰੇ ਕੂਮਰੇ ਇਹਨਾਂ ਦੇ ਬੰਦ ਨੇ।
ਅੱਛਾ, ਮੈਂ ਤਾਂ ਕਹਿੰਦਾ ਹੋਰ ਨਾ ਦੇਖ ਲਈਏ, ਮਾਰ ਲਈਏ ਡਾਕਾ।
ਚੱਲ ਚੱਲ, ਤੂੰ ਟਾਈਮ ਟੱਪ ਚੱਲ।
ਕਿੱਟ ਜਮਾ ਭਰੀ ਹੈ ਪੈਸੇ?
ਭਰੀ ਐ, ਪੈਸੇ ਵੀ ਐ ਤੇ ਸਿਉਣਾ ਵੀ ਐ।
ਬਸ ਫਿਰ ਤਾਂ ਨਜ਼ਾਰਾ ਆ ਜੂਗਾ।
ਬੁੜੀ ਤੋਂ ਸਾਰਾ ਭੇਤ ਲੈ ਲਿਆ ਸੀ ਮੈਂ, ਵਧੀਆ ਸੀ ਬੁੜੀ।
ਬਹਿ ਜਾ, ਬਹਿ ਜਾ ਇੱਥੇ।
ਚੱਲ ਹੁਣ ਬਾਅਦ ਨਾ ਪੁੱਛ। ਚੱਲ, ਇਹ ਕੀ ਆਖਣੀ ਆ, ਸਰਬੇ ਵਾਲੀ ਨੂੰ ਚਾਹ ਪਾਣੀ ਪਿਆਇਆ, ਨਾਲੇ ਚਾਹ ਪਾਣੀ ਪੀਤਾ ਨਾਲੇ।
ਚੱਲ ਵੜ ਹੁਣ ਤਾਂ।
ਉਹ ਐ ਦੇਖੀ ਕਿਵੇਂ ਪਈਆਂ, ਸਾਰੇ ਬਾਰ ਖੁੱਲੇ ਪਏ। ਹੈਲੋ ਹੈਲੋ, ਉਹ ਐ ਕਿਵੇਂ ਸੁੱਤੀਆਂ ਪਈਆਂ? ਉਹ ਖੜੇ ਹੋ ਜਾ, ਦੇਖੀ ਕਿਵੇਂ ਸੁੱਤੀਆਂ ਪਈਆਂ, ਬਾਹਰ ਸਾਰੇ ਸਪਸ਼ਟ ਪਏ ਆ। ਨਾ ਇਹ ਪੇਟੀਆਂ ਵਾਲਾ ਸਾਰਾ ਬਾਰ ਖੁੱਲਿਆ ਪਿਆ।
ਕੁੜੀ ਕਿੱਥੇ ਆ?
ਕਿਹੜੀ ਕੁੜੀ?
ਲਿਖਤ ਪੜ੍ਹਨ ਕਰਨ ਆਈ ਸੀ, ਜਗਦੀਪ ਨੂੰ ਜਾਣਦੀ ਆ।
ਮਾਂ।
ਕਿਹੜੇ ਜਗਦੀਪ ਨੂੰ? ਤੁਹਾਨੂੰ ਹੋਇਆ ਕੀ ਪਿਆ? ਤੁਸੀਂ ਦਿਨ ਦਿਹਾੜੇ ਐ ਕਿ ਉਹ ਗੁੰਗੀਆਂ ਜਿਹੀਆਂ ਬਣੀਆਂ ਫਿਰਦੀਆਂ ਹੋ?
ਮੇਰਾ ਤਾਂ ਨਾ ਸਿਰ ਭਾਰਾ ਭਾਰਾ ਹੋਇਆ ਪਿਆ ਮਾਂ।
ਓਹੋ, ਕੀ ਗੱਲ ਹੋ ਗਈ? ਮੈਨੂੰ ਐ ਤਾਂ ਦੱਸ ਦਿਓ, ਪੇਟੀਆਂ ਵਾਲਾ ਬਾਹਰ ਖੁੱਲਾ ਪਿਆ, ਸਾਰਾ ਬਾਹਰ ਦੂਜਾ ਖੁੱਲਾ ਪਿਆ।
ਮਾਂ,
ਹਾਂ।
ਕੀ ਗੱਲ ਹੋ ਗਈ?
ਉਹ ਕੁੜੀ ਆਈ ਸੀ।
ਕਿਹੜੀ ਕੁੜੀ?
ਚਾਹ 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 ਪੀਤੀ ਸੀ।
ਹਾਂ।
ਉਹ ਪਰ ਪੇਟੀਆਂ ਵਾਲੇ ਕਮਰੇ ਜਾ ਕੇ ਦੇਖ ਲੈ, ਲੁੱਟ ਕੇ ਲੈ ਕੇ ਆਉਣਗੇ ਸਾਰਾ ਕੁਝ। ਦੇਖ ਕੇ ਮੈਂ।